ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੁਰੇ ਭੱਟੀ। ਕਿਸਾਨਾਂ ਵੱਲੋਂ ਜਿਹੜੀ ਬੰਦ ਦੀ ਕਾਲ ਅੱਜ ਦਿੱਤੀ ਗਈ ਸੀ ਜੀ ਮੌਜੂਦ ਹਾਂ ਡੇਰਾ ਬਾਬਾ ਨਾਨਕ ਤੇ ਬੱਸ ਸਟੈਂਡ ਤੇ, ਜਿੱਥੇ ਵੀ ਪੂਰੀ ਤਰ੍ਹਾਂ ਜਿਹੜਾ ਮੁਕੰਮਲ ਜਿਹੜੀ ਹੜਤਾਲ ਜਿਹੜੀ ਡੇਰਾ ਬਾਬਾ ਨੇ ਚੱਲ ਰਹੀ ਹੈ। ਤੁਹਾਨੂੰ ਤ- ਦਿਖਾਉਂਦੇ ਹਾਂ ਝਲਕੀਆਂ ਬੱਸ ਸਟੈਂਡ ਦੀਆਂ ਵੀ ਅਸਲ ਇਹ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ, ਬਿਲਕੁਲ ਮੁਕੰਮਲ ਤੌਰ ਤੇ ਹੀ ਇੱਥੇ ਖੜੀਆਂ ਨੇ। ਬੰਦ ਦੀ ਕਾਲ ਜਿਹੜੀ ਕਿਸਾਨਾਂ ਨੇ ਦਿੱਤੀ ਸੀਗੀ, ਉਹਨੂੰ ਮੱਦੇਨਜ਼ਰ ਸਾਰਾ ਡੇਰਾ ਬਾਬਾ ਨਾਨਕ ਦੇ ਤੁਹਾਨੂੰ ਬਾਜ਼ਾਰ ਦੀਆਂ ਵੀ ਝਲਕੀਆਂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸਾਨਾਂ ਦੀ ਮੰਗ ਦੇ ਉੱਤੇ ਜਿਹੜੀ ਸੀ ਵੀ ਉਹਨਾਂ ਕਿਹਾ ਸੀ ਵੀ ਡੇਰਾ ਬਾਬਾ ਨਾਨਕ ਸਾਰਾ ਅੱਜ ਪੰਜਾਬ ਬੰਦ ਹੈਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਡੇਰਾ ਬਾਬਾ ਨਾਨਕ ਦੇ ਬੱਸ ਸਟੈਂਡ ਤੇ ਔਰ ਡੇਰਾ ਬਾਬਾ ਨਾਨਕ ਦੇ ਜਿਹੜੇ ਬਾਜ਼ਾਰ ਨੇ, ਪੂਰੀ ਤਰ੍ਹਾਂ ਮੁਕੰਮਲ ਜਿਹੜੇ ਹੋ ਚੁੱਕੇ ਨੇ। ਆਓ ਦੇਖਦੇ ਹਾਂ ਤੁਹਾਨੂੰ ਝਲਕੀਆਂ। ਬੰਦ ਦੀ ਕਾਲ ਦੇ ਦੌਰਾਨ ਡੇਰਾ ਬਾਬਾ ਨਾਨਕ ਪੂਰੀ ਤਰ੍ਹਾਂ ਬਾਜ਼ਾਰ ਬੰਦ, ਦੇਖੋ ਝਲਕੀਆਂ। ਹਾਂਜੀ, ਅੱਜ ਇਹ ਜਿਹੜਾ ਡੇਰਾ ਬਾਬਾ ਨਾਨਕ ਬੰਦ ਦੀ ਕਾਲ ਦਾ ਜੀ, ਉਸ ਬਾਰੇ।
ਕਿਸਾਨਾਂ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਦੀ ਸੀ, ਜਿਸ ਦੇ ਤਹਿਤ ਡੇਰਾ ਬਾਬਾ ਨਾਨਕ ਦੇ ਵਪਾਰ ਮੰਡਲ ਸਮੂਹ ਦੁਕਾਨਦਾਰਾਂ ਵੱਲੋਂ ਕਿਸਾਨ ਭਰਾਵਾਂ ਦਾ ਸਮਰਥਨ ਕੀਤਾ ਗਿਆ ਹੈ, ਕਿਉਂਕਿ ਕਿਸਾਨ ਤੇ ਵਪਾਰੀ ਦਾ ਨੌ ਮਾਸ ਦਾ ਰਿਸ਼ਤਾ ਤੇ ਨੌ ਕਦੀ ਮਾਸ ਨਾਲੋਂ ਅਲੱਗ ਨਹੀਂ ਹੋ ਸਕਦਾ। ਦੋਨਾਂ ਹਿੱਸਿਆਂ 'ਚੋਂ ਜੇ ਇੱਕ ਹਿੱਸੇ ਨੂੰ ਦਰਦ ਹੁੰਦੀ ਹੈ ਤੇ ਦਰਦ ਦੋਨਾਂ ਹਿੱਸਿਆਂ ਨੂੰ ਹੁੰਦੀ ਹੈ। ਤੇ ਅਸੀਂ ਬੇਨਤੀ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਕਿ ਕਿਸਾਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਗੀਆਂ ਜਾਣ, ਤਾਂ ਕਿ ਪੰਜਾਬ ਦਾ ਤੇ ਹਿੰਦੁਸਤਾਨ ਦਾ ਵਿਕਾਸ ਪੂਰਾ ਹੋ ਸਕੇ। ਧੰਨਵਾਦ ਜੀ।
ਸਾਡੇ ਪੰਜਾਬ ਦੀਆਂ ਮੰਡੀਆਂ ਨੂੰ ਪ੍ਰਾਈਵੇਟ ਕਰਨਾ ਅਤੇ ਵੱਡੇ ਕਾਰਪੋਰੇਟਾਂ ਨੂੰ ਇਹਨਾਂ ਦੀ ਵਾਗਡੋਰ ਜਿਹੜੀ ਇਹ ਦੇਣ ਜਾ ਰਹੀ ਹੈ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਜਿਹੜੀਆਂ ਪੰਜਾਬ
ਕਿਸਾਨਾਂ ਦੇ ਗੋਲੀਆਂ ਚਲਾਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦਾ ਗਰੰਟੀ ਕਾਨੂੰਨ ਨਾ ਬਣਾਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਸਾਰ ਨਾ ਲੈਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਬਹੁਤ ਬਹੁਤ ਧੰਨਵਾਦ ਸਾਰੇ ਹੀ ਕਿਸਾਨ ਵੀਰਾਂ ਦਾ।
ਅਤੇ ਵੱਡਾ ਧੰਨਵਾਦ ਹੈ ਦੁਕਾਨਦਾਰ ਭਾਈਚਾਰੇ ਦਾ, ਜਿਨ੍ਹਾਂ ਨੇ ਸਾਡੇ ਹੱਥੀਂ ਫੂਕ।
ਮੈਂ ਸਿਮਰਨਜੋਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਆਗੂ ਜੀ। ਅੱਜ ਅਸੀਂ ਅੱਜ ਜੋ ਬਾਰਡਰ ਤੇ ਲੜ ਰਹੀਆਂ ਜਥੇਬੰਦੀਆਂ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੋਂ ਜੋ ਫੈਸਲਾ ਕੀਤਾ ਗਿਆ ਸੀ ਕਿ ਪੂਰਾ ਪੰਜਾਬ ਜਿਹੜਾ ਅੱਜ ਬੰਦ ਰਹੇਗਾ, ਸੋ ਆਪਾਂ ਉਹਦੀ ਹਮਾਇਤ ਵਜੋਂ ਉਹਨਾਂ ਦੀ ਅੱਜ ਜੋ ਡੇਰਾ ਬਾਬਾ ਨਾਨਕ ਵਿੱਚ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਦੁਕਾਨਾਂ ਜਿਹੜੀਆਂ ਬੰਦ ਰੱਖੀਆਂ ਜਾਣ, ਸੋ ਸਾਰੇ ਦੁਕਾਨਦਾਰ ਵੀਰਾਂ ਨੇ ਬਹੁਤ ਭਰਵਾਂ ਜਿਹੜਾ ਉਸ ਦਾ ਸਹਿਯੋਗ ਦਿੱਤਾ। ਸੋ ਆਪਾਂ ਜਿਹੜੀਆਂ ਸੈਂਟਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ, ਜੋ ਕਿਸਾਨਾਂ ਦੀ ਐਮਐਸਪੀ, ਕਰਜ਼ਾ ਮਾਫੀ ਜਾਂ ਕਿਸਾਨਾਂ ਦੇ ਜਿਹੜੇ ਪਰਚੇ ਪਏ ਆ, ਹੋਰ ਵੀ ਜਿੰਨੇ ਆ ਕਿਸਾਨਾਂ ਦੀਆਂ ਮੰਗਾਂ ਨੇ, ਉਹ ਸੈਂਟਰ ਸਰਕਾਰ ਮੰਨੀ ਸੀ। ਪਰ ਅੱਜ ਪਿਛਲੇ ਦਸ ਗਿਆਰਾਂ ਮਹੀਨਿਆਂ ਤੋਂ ਜੋ ਕਿਸਾਨ ਇਹ ਲੜਾਈ ਲੜ ਰਹੇ ਨੇ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਸ ਨੂੰ ਲੈ ਕੇ ਜਿਹੜਾ ਅੱਜ ਅਸੀਂ ਵੱਖ-ਵੱਖ ਥਾਵਾਂ ਤੇ ਜਿਹੜਾ ਅੱਜ ਪੰਜਾਬ ਬੰਦ ਕੀਤਾ ਗਿਆ ਵਾ ਤੇ ਸਰਕਾਰ ਦੇ ਜਿਹੜੇ ਆ ਪੁਤਲੇ ਵੀ ਫੂਕੇ ਜਾਣਗੇ ਕਿ ਤਾਂ ਕੁਝ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹ ਮੰਨੀਆਂ ਜਾਣ ਤੇ ਸਰਦਾਰ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਦੀ ਜਾਨ ਬਚਾਈ ਜਾ ਸਕੇ ਜੀ।
ਮੈਂ ਜੋਗਿੰਦਰ ਸਿੰਘ ਖੰਨਾ ਚਮਾਰਾ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਜੋ ਕਿ ਅੱਜ ਦੇ ਪੰਜਾਬ ਬੰਦ ਤੇ ਕਾਲ ਤੇ ਸਾਰੇ ਮੈਂ ਤਾਂ ਡੇਰਾ ਬਾਬਾ ਨਾਨਕ ਨਿਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਬਹੁਤ ਧੰਨਵਾਦ ਕਹਿਣਾ, ਜਿਨ੍ਹਾਂ ਨੇ ਸੰਯੁਕਤ ਮੋਰਚੇ ਦੀ ਕਾਲ ਤੇ ਸਾਰਾ ਸ਼ਹਿਰ ਬੰਦ ਕੀਤਾ। ਤੇ ਸਾਡੀਆਂ ਮੰਗਾਂ ਕਿਹੜੀਆਂ ਨੇ, ਮੋਦੀ ਸਾਹਿਬ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ, ਨਹੀਂ ਤੇ ਇਸੇ ਤਰ੍ਹਾਂ ਹੀ ਜੋ ਭੁੱਖ ਹੜਤਾਲ ਤੇ ਬੈਠੇ ਨੇ ਉਹਦਾ ਸਿਸਟਮ ਬਦਲਿਆ ਜਾ ਸਕਦਾ, ਮੌਤਾਂ ਸਾਡੀਆਂ ਹੋ ਸਕਦੀਆਂ ਨੇ, ਪਰ ਅਸੀਂ ਮੰਗਾਂ ਤੋਂ ਬਿਨਾਂ ਨਹੀਂ ਵਾਪਸ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।